ਕਾਰਗਿਲ ਵਿਜੇ ਦਿਵਸ ਦੇ ਮੌਕੇ ਤੇ 19ਵੀਂ ਪੰਜਾਬ ਬਟਾਲੀਅਨ ਐਨਸੀਸੀ ਲੁਧਿਆਣਾ ਵੱਲੋਂ ਇੱਕ ਮੋਟਰਸਾਈਕਲ ਰੈਲੀ ਕੱਢੀ ਗਈ, ਜੋ ਅੰਮ੍ਰਿਤਸਰ ਦੇ ਛੇਹਰਟਾ ਨਾਰਾਇਣਗੜ੍ਹ ਸਥਿਤ ਵਾਰ ਮੈਮੋਰੀਅਲ ਵਿਖੇ ਆ ਕੇ ਸੰਪੰਨ ਹੋਈ। ਇਸ ਮੌਕੇ 19ਵੀਂ ਬਟਾਲੀਅਨ ਐਨਸੀਸੀ ਲੁਧਿਆਣਾ ਦੇ ਕਮਾਂਡਿੰਗ ਆਫੀਸਰ ਕਰਨਲ ਪ੍ਰਵੀਨ ਧੀਮਾਨ ਅਤੇ ਅੰਮ੍ਰਿਤਸਰ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣੀ ਯਾਦਗਾਰ ਵਿਖੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਕਰਨਲ ਪ੍ਰਵੀਨ ਧੀਮਾਨ ਨੇ ਕਿਹਾ ਕਿ ਇਹ ਬਾਈਕ ਰੈਲੀ ਲੁਧਿਆਣਾ ਦੇ ਰੱਖ ਬਾਗ ਤੋਂ ਸ਼ੁਰੂ ਕਰ ਅੰਮ੍ਰਿਤਸਰ ਵਿੱਚ ਵਾਰ ਮੈਮੋਰੀਅਲ ਵਿਖੇ ਸੰਪੰਨ ਹੋਈ ਹੈ, ਜਿਸ ਵਿੱਚ 44 ਐਨਸੀਸੀ ਕੈਡਿਟਸ ਦੇ ਨਾਲ ਹੋਰ ਜਵਾਨ ਵੀ ਸ਼ਾਮਿਲ ਸਨ ਅਤੇ ਇਹ ਕਾਰਗਿਲ ਵਿਜੇ ਦਿਵਸ ਦੇ 25 ਸਾਲ ਪੂਰੇ ਹੋਣ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਗਿਆ ਹੈ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਦੇਸ਼ ਦੀ ਰੱਖਿਆ ਕੀਤੀ ਸੀ। ਉਹਨਾਂ ਕਿਹਾ ਕਿ ਇਸ ਰੈਲੀ ਦੌਰਾਨ ਬੱਚਿਆਂ ਨੂੰ ਦੇਸ਼ ਭਗਤੀ ਦੀ ਭਾਵਨਾ ਪ੍ਰਤੀ ਜਾਗਰੂਕ ਕੀਤਾ ਗਿਆ ਹੈ, ਤਾਂ ਜੋ ਉਹ ਵੀ ਸੈਨਾ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰ ਸਕਣ। ਇਸ ਮੌਕੇ ਸ਼ਹਿਰ ਦੇ ਕਈ ਪਤਵੰਤਿਆਂ ਨੇ ਵੀ ਸ਼ਹੀਦਾਂ ਨੂੰ ਆਪਣੇ ਸ਼ਰਧਾ ਸੁਮਨ ਭੇਟ ਕੀਤੇ।
ਅਸੀਂ ਇਹ ਜਿਹੜੀ ਜੀ ਬਾਈਕ ਰਾਈਡ ਜਿਹੜੀ ਰੱਖੀ ਹੈ, ਇਹ ਬਾਈਕ ਰਾਈਡ ਅਸੀਂ ਲੁਧਿਆਣਾ ਤੋਂ ਸ਼ੁਰੂ ਕੀਤੀ ਸੀ। ਉੱਥੇ ਰੱਖ ਬਾਗ ਵਾਰ ਮੈਮੋਰੀਅਲ ਬਣਿਆ ਹੋਇਆ ਹੈ। ਉੱਥੇ ਤੋਂ ਲੈ ਕੇ ਅਸੀਂ ਇੱਥੇ ਜਿਹੜਾ ਜੀ ਪੰਜਾਬ ਸਟੇਟ ਗਵਰਨਮੈਂਟ ਦਾ ਹੀਰੋਜ਼ ਦਾ ਵਾਰ ਮੈਮੋਰੀਅਲ ਤੇ ਮਿਊਜ਼ੀਅਮ ਬਣਿਆ, ਇੱਥੇ ਆ ਕੇ ਤੱਕ ਅਸੀਂ ਰਾਈਡ ਕੀਤੀ ਹੈ। ਟੋਟਲ ਇਸ ਰਾਈਡ ਦੇ ਅੰਦਰ 44 ਬੱਚੇ ਮਿਲਾ ਕਰਕੇ ਤੇ ਇਹ ਸਾਰੇ ਸੀ। ਤੇ ਬਾਈਕ ਰਾਈਡ ਦਾ ਮੇਨ ਪਰਪਸ ਇਹ ਸੀ ਕਿ ਇੱਕ ਤਾਂ 25 ਸਾਲ ਕਾਰਗਿਲ ਵਿਜੇ ਦਿਵਸ ਨੂੰ ਹੋ ਗਏ ਪੂਰੇ, ਤੇ ਇਸ ਅਵਸਰ ਦੇ ਉੱਤੇ ਅਸੀਂ ਸ਼ਹੀਦਾਂ ਨੂੰ ਯਾਦ ਕੀਤਾ ਹੈ ਤੇ ਯਾਦ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਕਿ ਉਹਨਾਂ ਨੇ ਜਿਹੜਾ ਜੀ ਸੁਪਰੀਮ ਸੈਕਰੀਫਾਈਸ, ਆਪਣੀ ਜਾਨ ਦੀ ਬਾਜੀ ਦੇ ਕਰਕੇ ਸਾਡੇ ਦੇਸ਼ ਦੀ ਰੱਖਿਆ ਕੀਤੀ ਸੀ। ਤੇ ਨਾਲ ਹੀ ਨਾਲ ਅਸੀਂ ਐਨਸੀਸੀ ਬੱਚਿਆਂ ਨੂੰ ਨਾਲ ਜੋੜਿਆ ਇਹਨਾਂ ਨੂੰ। ਉਹਦਾ ਮਕਸਦ ਇਹ ਸੀ ਕਿ ਇਹਨਾਂ ਬੱਚਿਆਂ ਨੂੰ, ਯੰਗ ਜਨਰੇਸ਼ਨ ਨੂੰ ਮੋਟੀਵੇਟ ਕੀਤਾ ਜਾਵੇ ਕਿ ਇਹ ਦੇਸ਼ ਦੇ ਪ੍ਰਤੀ ਜਿਹੜੀ ਜੀ ਇੱਕ ਦੇਸ਼ ਭਗਤੀ ਦੀ ਭਾਵਨਾ ਹੁੰਦੀ ਹੈ, ਇਹ ਇਹਨਾਂ ਦੇ ਅੰਦਰ ਜਾਗਰਤ ਹੋਏ ਤੇ ਵੱਧ ਚੜ੍ਹ ਕਰਕੇ ਜਿੱਥੇ ਵੀ ਚਾਹਣ ਤੇ ਆਰਮੀ ਜੁਆਇਨ ਕਰਨ, ਆਰਮਡ ਫੋਰਸਸ ਜੁਆਇਨ ਕਰਨ ਜਾਂ ਪੈਰਾਮਿਲਟਰੀ ਫੋਰਸਸ ਜੁਆਇਨ ਕਰਨ, ਦੇਸ਼ ਦੀ ਸੇਵਾ ਕਰਨ ਤੇ ਦੇਸ਼ ਦਾ ਨਾਂ ਉੱਚਾ ਕਰਨ।
ਅੱਜ ਅਸੀਂ ਲੁਧਿਆਣਾ ਗਰੁੱਪ ਐਨਸੀਸੀ ਤੋਂ ਸਵੇਰੇ ਚੱਲੇ ਸੀਗੇ, ਐਨਸੀਸੀ ਦੇ ਕੈਡਿਟਸ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੱਸਦਿਆਂ ਕਿ ਉਹਦੇ ਵਿੱਚ ਸਾਡੀਆਂ ਲੜਕੀਆਂ ਵੀ ਸ਼ਾਮਲ ਨੇ। ਬਾਈਕ ਰਾਈਡ ਕਰਕੇ ਅਸੀਂ ਲੁਧਿਆਣਾ ਵਾਰ ਮੈਮੋਰੀਅਲ ਤੋਂ ਚੱਲ ਕੇ ਤੇ ਅੰਮ੍ਰਿਤਸਰ ਵਾਰ ਮੈਮੋਰੀਅਲ ਚ ਆਏ ਹਾਂ। ਇਹ ਕਾਰਗਿਲ ਦਿਵਸ ਨੂੰ ਸਮਰਪਿਤ ਹੈਗਾ, ਜਿਹੜੇ ਸਾਡੇ ਬਹਾਦਰ ਜਵਾਨ ਵੀ ਸ਼ਹੀਦ ਹੋਏ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਉਹਨੂੰ ਇੱਕ ਸ਼ਰਧਾਂਜਲੀ ਹੈ ਤੇ ਨਾਲੇ ਯੂਥ ਨੂੰ ਇਹ ਮੈਸੇਜ ਦੇਣ ਲਈ ਹੈ ਕਿ ਦੇਸ਼ ਦੀ ਤਰੱਕੀ ਲਈ ਆਪਣਾ ਸਹਿਯੋਗ ਪਾਓ, ਫੌਜ ਜੁਆਇਨ ਕਰੋ। ਫੌਜ ਇੱਕ ਬੜੀ ਵਧੀਆ ਆਰਗੇਨਾਈਜੇਸ਼ਨ ਹੈ ਤੇ ਨਸ਼ਿਆਂ ਪੱਤਿਆਂ ਤੋਂ ਦੂਰ ਰਹੋ ਤੇ ਆਪਣਾ ਤੇ ਆਪਣੇ ਸਟੇਟ ਦਾ ਤੇ ਆਪਣੇ ਮਾਤਾ ਪਿਤਾ ਦਾ। ਤੇ ਐਨਸੀਸੀ ਦੇ ਫਾਇਦੇ ਬਹੁਤ ਨੇ।
ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਕਿ ਐਨਸੀਸੀ ਕਰਨ ਨਾਲ ਤੁਹਾਨੂੰ ਕਿਹੜੀਆਂ-ਕਿਹੜੀਆਂ ਫੈਸਿਲਿਟੀਆਂ ਮਿਲਦੀਆਂ ਆਰਮੀ 'ਚ ਜਾਣ ਲਈ। ਹੁਣ ਜਿੱਦਾਂ ਇੰਡੀਗੋ ਏਅਰਲਾਈਨਸ ਵਾਲਿਆਂ ਨੇ, ਉਹਨਾਂ ਨੇ ਵੀ ਤੁਹਾਡੇ ਵਾਸਤੇ ਅਲੱਗ ਵੈਕੈਂਸੀਆਂ ਰੱਖੀਆਂ ਨੇ। ਹੋਰ ਕਈ ਇੰਸਟੀਚਿਊਟ ਨੇ ਜਿਹੜੇ ਤੁਹਾਨੂੰ ਇਹਦਾ ਫਾਇਦਾ ਦਿੰਦੇ ਨੇ।
आज हमें बहुत अच्छा लगा। हम 19 पंजाब से आए हैं, लुधियाना ग्रुप से, और हमारा फर्स्ट एक्सपीरियंस है कि हम लुधियाना से अमृतसर के लिए आए हैं। हमारा, क्योंकि हम बाइक राइड्स करके आए हैं, हमको ऐसे अलाउ तो नहीं करते गर्ल्स को, तो मैं तो यही बोलना चाहूँगी कि गर्ल्स को सब अलाउ करें, है ना, ताकि वो आगे अपनी आर्मी फील्ड्स में जहाँ जाना चाहती हैं वो वहाँ जा पाए और उनको उससे कॉन्फिडेंस मिलेगा कि हाँ, आगे वो बढ़ पाएंगी, कि वो क्या करना चाहती हैं, वो कैसे रहना चाहती हैं। थोड़ी फ्रीडम उनको, मतलब इंडिपेंडेंट होंगे। और श्रद्धांजलि ऐसी होगी कि हम 25 साल के बाद हम आए हैं, मतलब कारगिल दिवस पे, और बहुत अच्छा लग रहा है यहाँ पर आके।
हमें बहुत अच्छा लगा। हम पहली बार, हमारा एक्सपीरियंस था ये इनके साथ, आर्मी ऑफिसर्स के साथ, और हम 19 पंजाब बटालियन लुधियाना ग्रुप से हैं। हमारा फर्स्ट टाइम राइड था लुधियाना टू अमृतसर, और हमें बहुत अच्छा लगा कि हमने 25 साल के बाद हमने शहीदों को श्रद्धांजलि दी और हमें बहुत अच्छा लग रहा है। और राइड करके भी एक्सपीरियंस मिल रहा है, कॉन्फिडेंस आ रहा है कि मतलब आगे लड़कियों को भी जाना चाहिए। मैं तो कहती हूँ, जिनके पेरेंट्स अलाउ नहीं करना, उन्हें करना चाहिए, क्योंकि गर्ल्स को भी आगे जाना चाहिए। इसकी वजह से गर्ल्स भी आगे जाएंगी और बहुत अच्छा लगा कि सबके साथ एक्सपीरियंस मिला हमें बहुत अच्छा।